ਬਾਈ ਆਹ ਵੀਡੀਓ ਦੇ ਨਾਲ ਨਾਲ ਫੋਟੋ ਚੱਲੀ ਜਾਂਦੀ ਆ। ਇਹ ਭੈਣ ਭਰਾ ਸੀ, ਦੋ ਬੱਚੇ ਸੀ ਉਹ ਜਨਾਨੀ ਦੇ, ਤੇ ਮੈਂ ਅੱਗੇ ਵੀ ਗੱਲ ਕਰੂੰਗਾ। ਤੇ ਆਹ ਵੀਡੀਓ ਦੇ ਵਿੱਚ ਮੈਂ ਫੋਟੋ ਲਾਈ ਵੀ ਆ, ਤੁਸੀਂ ਦੇਖੋ ਕਿੰਨੇ ਸੋਹਣੇ ਬੱਚੇ ਸੀ, ਕਿੱਡਾ ਕਲਯੁੱਗ ਆ ਗਿਆ ਨਾ ਬਾਈ। ਤੁਸੀਂ ਆਹ ਵੀਡੀਓ ਸਾਰੀ ਜਾਣਕਾਰੀ ਵਾਲੀ ਆ ਬਾਈ, ਸੁਣਿਓ। ਹਾਂ, ਸਤਿ ਸ਼੍ਰੀ ਅਕਾਲ ਬਾਈ ਸਾਰਿਆਂ ਨੂੰ। ਉਮੀਦ ਕਰਦਾ ਸਾਰੇ ਭੈਣ ਭਰਾ ਠੀਕ ਹੋਵੋਗੇ। ਤੇ ਅੱਜ ਚਲੋ ਫਾਰਮ ਦੇ ਵੀਡੀਓ ਆਪਾਂ ਡੇਲੀ ਪਾਉਂਦੇ ਆ ਹਨਾ, ਫਾਰਮ ਬਾਰੇ ਜਾਣਕਾਰੀ ਦਿੰਦੇ ਆ ਡੇਲੀ ਵੀ ਆਹ ਹੋ ਗਿਆ, ਆਹ ਹੋ ਗਿਆ, ਇੰਜੋਏ ਕਰਦੇ ਆ ਆਪਾਂ। ਤੇ ਆਹ ਪਰਸੋਂ ਚੌਥੇ ਦੀ ਗੱਲ ਆ ਬਈ, ਆਪਣਾ ਪਿੰਡ ਫੂਲ ਆਗਾ, ਜ਼ਿਲ੍ਹਾ ਬਠਿੰਡਾ, ਤੇ ਆਪਣੇ ਨਾਲ ਇੱਕ ਪਿੰਡ ਆ ਆਪਣਾ ਢਵਾਲੀ ਦੇ ਨਾਲ ਫੂਲੇ ਵਾਲਾ। ਉੱਥੇ ਸਾਰਿਆਂ ਨੇ ਤਕਰੀਬਨ ਖਬਰ ਦੇਖ ਹੀ ਲਈ ਹੋਊ, ਪੜ੍ਹ ਵੀ ਲਈ ਹੋਊ ਹਨਾ, ਵੀ ਉੱਥੇ ਦੋ ਬੱਚਿਆਂ ਦਾ ਜਿਹੜਾ ਮਤਲਬ ਵੀ ਮਰਡਰ ਹੋਇਆਗਾ, ਉਹ ਆਪਣੀ ਮਾਂ ਵੱਲੋਂ ਕਰਾਇਆ ਗਿਆਗਾ। ਉਹਦੇ ਇੱਕ ਮੁੰਡਾ ਸੀ, ਇੱਕ ਕੁੜੀ ਸੀ ਛੋਟੀ, 6-7 ਸਾਲ ਦਾ ਮੁੰਡਾ ਸੀ, 6-7 ਸਾਲ ਦੀ ਕੁੜੀ ਸੀ ਮੈਨੂੰ ਲੱਗਦਾ। ਤੇ ਤਕਰੀਬਨ ਕੀ ਹੋਇਆ ਬਾਈ, ਉਹ ਜਾਣਕਾਰੀ ਤੁਹਾਨੂੰ ਦਿੰਦਾ ਮੈਂ। ਜਿਹੜੀ ਮਾਂ ਸੀ ਉਹ ਥੋੜ੍ਹੀ ਜਿਹੀ ਗਲਤ ਸੀਗੀ ਕਿਸੇ ਬੰਦੇ ਨਾਲ, ਤੇ ਨਾਲ ਉਹ ਆਪਦੀ ਉਹਦੀ ਭੈਣ ਰਲਾ ਲਈ ਆਪਦੀ ਉਹ ਜਨਾਨੀ ਨੇ। ਕੀ ਕੀਤਾ ਬਾਈ, ਗਵਾਂਢ ਦੇ ਵਿੱਚ ਵਿਆਹ ਸੀ ਪਹਿਲਾਂ ਤਾਂ, ਉੱਥੋਂ ਜਿਹੜੀ ਕੁੜੀ ਆ ਉਹਨੂੰ ਕੁਛ ਦੇਤਾ। ਗਵਾਂਢ ਦੇ ਵਿੱਚ ਵਿਆਹ ਸੀ, ਕਹਿੰਦੀ ਉਹ ਘਰੇ ਢਿੱਲੀ ਮਿੱਸੀ ਰਹਿਣ ਲੱਗ ਗਈ ਤੇ ਮਤਲਬ ਵੀ ਡਾਕਟਰ ਕੋਲ ਲੈ ਕੇ ਨਹੀਂ ਗਏ, ਕਹਿੰਦੇ ਵੀ ਖਾ ਪੀ ਲਿਆ ਉਹ ਵਿਆਹ ਦੇ ਵਿੱਚ ਵੀ ਤਾਂ ਬਿਮਾਰ ਹੋ ਗਈ, ਉਹ ਮਰ ਗਈ ਬਾਈ। ਮਰ ਗਈ ਤੇ ਉਹ ਚੱਕ ਕੇ ਦਾ ਮਤਲਬ ਸੰਸਕਾਰ ਕਰਤਾ, ਕਹਿੰਦੇ ਵੀ ਖਾ ਪੀ ਲਿਆ, ਡਾਕਟਰ ਨੂੰ ਦਿਖਾਈ ਨਹੀਂ। ਉਸ ਤੋਂ ਬਾਅਦ ਕੀ ਹੋਇਆ ਬਾਈ, ਜਿਹੜਾ ਜਵਾਕ ਸੀਗਾ ਦੂਜੇ ਤੀਜੇ ਦਿਨ ਜਵਾਕ ਨੂੰ ਵੀ ਕੋਈ ਜ਼ਹਿਰੀਲੀ ਚੀਜ਼ ਦੇਤੀ ਤੇ ਘਰੇ ਪਾਈ ਰੱਖੇ, ਜੋ ਡਾਕਟਰ ਦਾ ਨਾਂ ਲੈਂਦੇ ਸੀਗੇ। ਨਾਲ ਉਹਦੀ ਭੈਣ ਰਲੀ ਵੀ ਸੀ ਬਾਈ, ਜਨਾਨੀ ਦੀ ਉਹਦੀ, ਬੱਚਿਆਂ ਦੀ ਮਾਂ ਦੀ ਭੈਣ ਰਲੀ ਵੀ ਸੀ ਉਹਦੀ, ਤੇ ਨਾਲ ਉਹਦਾ ਜਿਹੜਾ ਮਤਲਬ ਵੀ ਗਲਤ ਕੰਮ ਦੇ ਵਿੱਚ ਪਈ ਵੀ ਸੀ, ਨਾਲ ਉਹ ਬੰਦਾ ਸੀ ਉਹ ਸੀਗਾ ਰਲਿਆ ਵਾ। ਤਿੰਨੇ ਜਣਿਆਂ ਨੇ ਬਾਈ ਮੁੰਡੇ ਨੂੰ ਵੀ ਕੁਛ ਦਿੱਤਾ। ਮੁੰਡਾ ਸੀਗਾ 5-6 ਸਾਲ ਦਾ, ਬਹੁਤ ਸੋਹਣਾ ਸੁਨੱਖਾ ਜਵਾਕ ਸੀਗਾ, ਕੁੜੀ ਵੀ ਬਹੁਤ ਸੋਹਣੀ ਸੁਨੱਖੀ ਸੀਗੀ। ਤੇ ਜਿਹੜਾ ਉਹਦੇ ਕੁੜੀ ਦੇ ਘਰਾਂ ਵਾਲਾ ਸੀਗਾ ਉਹ ਵਿਚਾਰਾ ਨਰਮ ਆ ਬਹੁਤ ਜ਼ਿਆਦਾ। ਤੇ ਬਾਈ ਉਹ ਜਦੋਂ ਮੁੰਡੇ ਨੂੰ ਕੁਛ ਦੇਤਾ, ਮੁੰਡਾ ਵੀ ਘਰੇ ਪਿਆ ਮਰ ਗਿਆ। ਤੇ ਜਦੋਂ ਉਹਨਾਂ ਨੇ ਮਤਲਬ ਵੀ ਉੱਤਾ ਚੱਕ ਲਿਆ ਵੀ ਹਨਾ, ਪਰਿਵਾਰ ਵਾਲਿਆਂ ਨੇ ਉੱਤਾ ਚੱਕਿਆ ਵੀ ਐਂ ਨਹੀਂ ਐਂ ਨਹੀਂ, ਥੋੜ੍ਹਾ ਹੌਲੀ ਹੌਲੀ ਪਤਾ ਲੱਗਿਆ ਹਿੰਟ ਵੀ ਕੁਛ ਦਿੱਤਾ ਵਾ ਇਹਨੂੰ, ਤੇ ਪੋਸਟਮਾਰਟਮ ਕਰਾਇਆ ਹੋਊ ਹਨਾ। ਤੇ ਉਹ ਜਨਾਨੀਆਂ ਬਈ ਇਸ ਟਾਈਮ ਆਪਣੇ ਥਾਣੇ ਦੇ ਵਿੱਚ ਆ, ਫੂਲ ਥਾਣੇ ਦੇ ਵਿੱਚ ਉਹ ਦੋਨੇ ਜਨਾਨੀਆਂ ਫੜੀਆਂ ਗਈਆਂ, ਬੰਦਾ ਬਾਈ ਉਹ ਫਰਾਰ ਆ। ਤੁਸੀਂ ਦੇਖੋ ਬਾਈ ਕਿੱਡਾ ਕਲਯੁੱਗ ਆ ਗਿਆ ਯਾਰ, ਗਲਤ ਕੰਮਾਂ ਕਰਕੇ ਜਨਾਨੀਆਂ ਆਪਦੇ ਪਰਿਵਾਰ ਦੇ ਮਤਲਬ ਵੀ ਬੱਚਿਆਂ ਨੂੰ ਮਾਰੀ ਜਾਂਦੀਆਂ, ਆਪਦੇ ਘਰਾਂ ਵਾਲਿਆਂ ਨੂੰ ਮਾਰੀ ਜਾਂਦੀਆਂ ਹਨਾ, ਵਿੱਚ ਕੋਈ ਸੱਸ ਸਹੁਰੇ ਨੂੰ ਮਾਰਤਾ। ਬਾਈ ਹੱਥ ਬੰਨ੍ਹ ਕੇ ਬੇਨਤੀ ਆ, ਇਹ ਜਨਮ ਅਣਮੁੱਲਾ, ਵਾਰ-ਵਾਰ ਨਹੀਂ ਆਪਾਂ ਨੂੰ ਮਿਲਦਾ ਹਨਾ। ਆਪਣੀ ਮਾਂ ਪਿਓ ਦੀ ਸੇਵਾ ਕਰੋ, ਜਿਹੜੇ ਆਪਣੇ ਬਾਲ ਬੱਚੇ ਆਗੇ ਉਹਨਾਂ ਨੂੰ ਮਤਲਬ ਵੀ ਕੇਅਰ ਕਰੋ ਉਹਨਾਂ ਦੀ ਯਾਰ ਹਨਾ। ਬਗਾਨਾ ਬੰਦਾ ਕੁਛ ਨਹੀਂ ਦਿੰਦਾ ਬਾਈ, ਮਾੜੇ ਚੰਗੇ ਟਾਈਮ ਦੇ ਵਿੱਚ ਆਪਣਾ ਆਪਦਾ ਪਰਿਵਾਰ ਸਾਥ ਦਿੰਦਾ ਹੁੰਦਾ, ਹੋਰ ਕੋਈ ਸਾਥ ਨਹੀਂ ਦਿੰਦਾ ਗਾ। ਠੀਕ ਆ ਬਾਈ, ਆਪਾਂ ਤਾਂ ਇਹੀ ਗੱਲ ਕਹਿੰਦੇ ਆ ਵੀ ਜਿਹਦਾ ਵਿਆਹ ਹੋ ਗਿਆ ਜਾਂ ਚਾਹੇ ਨਹੀਂ ਹੋਇਆ, ਜਿਹਦਾ ਵਿਆਹ ਹੋਇਆਗਾ ਸਿਰਫ ਆਪਣੇ ਘਰਦਿਆਂ ਤੱਕ ਮਤਲਬ ਰੱਖੋ। ਆਪਣੀ ਵਾਈਫ ਆ, ਜੋ ਕੁਝ ਵੀ ਆਪਾਂ ਬਾਈ ਪੈਸਾ ਟਕਾ ਕਮਾਉਂਦੇ ਆ ਜਾਂ ਆਪਾਂ ਬਾਹਰ ਖਵਾ ਦਿੰਦੇ ਆ, ਉਹੀ ਆਪਾਂ ਸੌਦਾ ਪੱਤਾ ਘਰੇ ਲੈ ਕੇ ਜਾਓ। ਜਿਹੜੇ ਸੂਟ ਪੱਲਾ ਆਪਾਂ ਬਾਹਰ ਦਿੰਦੇ ਆ ਜਨਾਨੀਆਂ ਨੂੰ, ਉਹੀ ਆਪਦੇ ਘਰਦਿਆਂ ਨੂੰ ਦਿਓ, ਨਾ ਤਾਂ ਘਰ ਦੇ ਖੁਸ਼ ਹੁੰਦੇ, ਨਾਲੇ ਆਪਦੀ ਮਤਲਬ ਵੀ ਆਤਮਾ ਸ਼ਾਂਤ ਹੁੰਦੀ ਆ ਹਨਾ, ਖੁਸ਼ ਹੁੰਦੇ ਆਗੇ। ਤੇ ਪਰਿਵਾਰ ਨੂੰ ਬਾਈ ਸਾਂਭ ਕੇ ਰੱਖੋ, ਆਪਦੇ ਮਾਂ ਪਿਓ ਨੂੰ ਸਾਂਭ ਕੇ ਰੱਖੋ, ਆਪਦੇ ਬਾਲ ਬੱਚੇ ਨੂੰ, ਆਪਦੇ ਘਰਾਂ ਵਾਲੀਆਂ ਨੂੰ। ਬਾਈ ਬੇਨਤੀ ਕਰਦਾ ਵਾਰ-ਵਾਰ ਮੈਂ ਵੀ ਇਹ ਵੀਡੀਓ ਕੋਈ ਮੈਂ ਬਾਈ ਸ਼ੇਅਰ ਵਾਸਤੇ ਨਹੀਂ ਪਾਉਂਦਾ ਹਨਾ, ਮੈਂ ਤੁਹਾਨੂੰ ਜਾਣਕਾਰੀ ਦਿੰਦਾ ਵੀ ਉਹ ਜਨਾਨੀਆਂ ਅੱਜ ਦੀ ਘੜੀ ਫੂਲੇ ਵਾਲਾ ਪਿੰਡ ਸੀ, ਉਹਨਾਂ ਦਾ ਦੋ ਬੱਚੇ ਮਾਰੇ ਉਹਨੇ, ਆਪਦੀ ਭੈਣ ਨਾਲ ਰਲਾ ਲਈ ਤੇ ਆਪਦਾ ਜਿਹੜਾ ਖਸਮ ਸੀ, ਖਸਮ ਹੀ ਕਹਿ ਲਓ ਬਾਈ ਉਹਨੂੰ ਕੁੱਤੇ ਨੂੰ ਹਨਾ, ਉਹ ਨਾਲ ਰਲਾ ਕੇ ਬਾਈ ਤੇ ਮਤਲਬ ਆਪਣੀ ਫੂਲ ਥਾਣੇ ਦੇ ਵਿੱਚ ਆ ਇਸ ਟਾਈਮ ਉਹ। ਨਾ ਬਾਈ ਇੱਦਾਂ ਨਾ ਕਰੋ ਯਾਰ, ਆਪਾਂ ਕਿਸੇ ਦੇ ਚੁੰਡੀ ਵੀ ਵੱਢ ਦਈਏ ਨਾ, ਉਹਦੇ ਵੀ ਦੁੱਖ ਲੱਗਦਾ, ਆਪਦੇ ਬਾਲ ਬੱਚੇ ਮਾਰਨੇ, ਮਾਂ ਪਿਓ ਮਾਰਨਾ ਬਹੁਤ ਔਖਾ ਹੁੰਦਾ। ਬਾਈ ਇਹੀ ਬੇਨਤੀ ਕਰਦਾ ਵੀ ਅਣਮੁੱਲਾ ਜਨਮ ਆ, ਵਾਰ-ਵਾਰ ਨਹੀਂ ਮਿਲਦਾ। ਵਾਹਿਗੁਰੂ ਸੱਚੇ ਪਾਤਸ਼ਾਹ ਪਰਿਵਾਰ ਤੇ ਮਿਹਰਾਂ ਕਰੀ ਸਾਰਿਆਂ ਤੇ, ਤੇ ਆਪਦੇ ਬਾਲ ਬੱਚੇ, ਆਪਦੇ ਘਰ ਪਰਿਵਾਰ ਸਾਰਿਆਂ ਨੂੰ ਸਾਂਭ ਕੇ ਰੱਖੋ ਬਾਈ। ਅਣਮੁੱਲਾ ਜਨਮ ਬਾਰ-ਬਾਰ ਨਹੀਂ ਮਿਲਦਾ, ਹਨਾ ਬਾਈ? ਧੰਨਵਾਦ।